ਇਹ ਮੁੰਡਾ ਅੱਜ ਹੀ ਟੀਕੇ ਲਾਂਦਾ ਹੁੰਦਾ ਕਿਥੋਂ ਰਹਿਣ ਵਾਲਾ ਇਹ ਮੈਨੂੰ ਕਿਥੋਂ ਦੇ ਰਹਿਣ ਵਾਲਾ ਉਹ ਪਰਲੀ ਗਲੀ ਦਾ ਰਹਿਣ ਵਾਲਾ ਜੇ ਤੇ ਇੱਥੇ ਬੈਠ ਕੇ ਨਸ਼ਾ ਕਰਦਾ ਸੀ ਇੱਥੇ ਨਸ਼ਾ ਵਿਕਦਾ ਵੀ ਹੈ ਤੇ ਦੇਖੋ ਠਾਕਦਾ ਉਹਨੂੰ ਮਾਰਦੇ ਜੇ ਪੁਸਤ ਕਾਰਵਾਈ ਕਰਨ ਦੀ ਹੈ ਘਰ ਫੁਰ ਹਟਾਉਣ ਦੀ ਹੈ ਆਹੋ ਢਾਂਡੇ ਹੀ ਹੈ ਕੀ ਕਹਿਣਾ ਚਾਹੁੰਦੇ ਹੋ ਨਜਾਇਜ਼ ਨਾ ਕਿ ਇਹਦੇ ਢਾਂਡ ਜਿਹੜੇ ਕਰਦੇ ਨੇ ਉਹਨਾਂ ਦਾ ਢਾਂਡ ਲੋਕਾਂ ਦੇ ਇਹਨੇ ਨਿਆਣੇ ਮਾਰਦੇ ਆ ਭਰਾਗਾ ਵੇਦਾ ਇਹਨੂੰ ਕਿਉਂ ਨਹੀਂ ਫਾਦੇ ਆ ਨਸ਼ੇ ਵੇਦਾ ਇਹਨੂੰ ਕਿਉਂ ਨਹੀਂ ਫਾਦੇ ਬੈ ਇਹਨੂੰ ਦੇਖਣਾ ਤੂੰ ਉਹ ਤਾਂ ਵੇਖਦਾ ਲੱਗ ਆ ਇਹਦਾ ਆ ਵੀ ਨੋ ਜੇ ਵੀ ਇਹਦਾ ਇਹ ਫੇੜ ਕੇ ਉਹ ਲਾਸ਼ ਚੁੱਕਾ ਬਰਾਗੇ ਵੇਚਦਾ ਵਾ ਆ ਜਾ ਜਾ ਉਹ ਨਹੀਂ ਉਹ ਸਾਈਡ ਤੇ ਕੱਢ ਜਾ ਇਹ ਜਿਹੜੇ ਵਾਰਿਸ ਜਿਹੜੇ ਆ ਨਾਲ ਗੱਲ ਹੋਈ ਉਹ ਆ ਰਹੇ ਆ ਉਹਨਾਂ ਨੇ ਇਹ ਗੱਲ ਦੱਸੀ ਆ ਵੀ ਮੇਰਾ ਬੇਟਾ ਦਾਖਲ ਸੀਗਾ ਹਸਪੀਟਲ ਤੇ ਦਾਖਲ ਸੀ ਤੇ ਉਥੋਂ ਨਾ ਜਿਹੜੇ ਬਾਡੀ ਦੇ ਵਿੱਚ ਇਨਫੈਕਸ਼ਨ ਵਧਣ ਕਰਕੇ ਤੇ ਇਹਨੂੰ ਅਸੀਂ ਅੰਮ੍ਰਿਤਸਰ ਦਾ ਇਹ ਰੈਫਰ ਕਰਨ ਲੱਗੇ ਤੇ ਇਹ ਉਥੋਂ ਡਰਦਾ ਜਿਹੜਾ ਵਾ ਉਥੋਂ ਆਪਣੇ ਆਪ ਹੀ ਉਹ ਉਥੋਂ ਆ ਗਿਆ ਆ ਗਿਆ ਤੇ ਦੀ ਕਿਤੇ ਇੱਥੇ ਆਣ ਕਿਤੇ ਅੱਜ ਉਹ ਤਲਾਹ ਮੜੀਏ ਪੀਥੇ ਦੀ ਡੈਥ ਹੋ ਗਈ ਹੈ ਤੇ ਜਿਹੜੀ ਹੋਰ ਕੋਈ ਇਸ ਤੋਂ ਇਲਾਵਾ ਕੋਈ ਗੱਲ ਸਾਹਮਣੇ ਨਹੀਂ ਹੈ ਕੀ ਕਾਰਵਾਈ ਕਰਦੇ ਹਾਂ ਕਾਰਵਾਈ ਉਹਨਾਂ ਪਰਿਵਾਰ ਤੇ ਡਿਫੈਂਡ ਕਰਦਾ ਇਹਦੇ ਮਾਲਕਾਂ ਦੇ ਜੋ ਵਾਰੇ ਨੇ ਸੀ ਉਹਨਾਂ ਦਾ ਵੀ ਕਹਦਾ ਬਿਆਨ ਲਿਖਾਂਗੇ ਉਹ ਲਾਵਾ ਸੀ ਕਹਿ ਰਹੇ ਸੀ ਸਾਨੂੰ ਕਿ ਨਾ ਕੀ ਕਰਦਾ ਕੀ ਗੱਲ ਕਹਿੰਦਾ ਸੀ ਦੇਖੋ ਜੀ ਬੀਤੇ ਸਮੇਂ ਤੋਂ ਨਾਲ ਭਾਵੇਂ ਕੋ ਕਰਦਾ ਹੀ ਹੋਵੇ ਪਰ ਇਹ ਕਨੈਟ ਦੀ سپورਟ ਮੌਕੇ ਤੇ ਤਾਂ ਇਦਾਂ ਦੀ ਕੋਈ ਗੱਲ ਨਹੀਂ ਕੀਤੀ ਇਹ ਤਾਂ ਹੁਣ ਹੈ ਤੇ ਦਾਖਲ ਹੀ ਸੀ